ਗੁਜਰਾਤ ਗੈਸ ਦੀ ਪਾਈਪਲਾਈਨ ਲੀਕ ਹੋਣ ਦੇ ਕਾਰਨ ਅੱਜ ਕਈ ਲੋਕਾਂ ਲਈ ਖਤਰਾ ਬਣ ਜਾਂਦਾ ਹੈ। ਦੱਸਦੇ ਕਿ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਇਹ ਮਾਮਲਾ ਗੁਰੂ ਨਗਰੀ ਅੰਮ੍ਰਿਤਸਰ ਦੇ ਪੁਤਲੀ ਘਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਗੁਜਰਾਤ ਗੈਸ ਦੀ ਪਾਈਪਲਾਈਨ ਲੀਕ ਹੋ ਜਾਂਦੀ ਹੈ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਤੇ ਹਾਲਾਤ ਅਜਿਹੇ ਹੋ ਜਾਂਦੇ ਨੇ ਕਿ ਵੱਡਾ ਹਾਦਸਾ ਹੋ ਸਕਦਾ ਹੈ, ਹਾਲਾਂਕਿ ਨੁਕਸਾਨ ਤੋਂ ਬਚਾਅ ਹੋ ਜਾਂਦਾ ਹੈ। ਉਧਰ ਮੌਕੇ ਤੇ ਮੌਜੂਦ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਗੈਸ ਕੰਪਨੀ ਦੇ ਕਰਮਚਾਰੀ ਨਾ ਕੇਵਲ ਅਨਪੜ੍ਹ ਨੇ, ਸਗੋਂ ਉਹਨਾਂ ਨੂੰ ਗੈਸ ਲਾਈਨ ਸੰਭਾਲਣ ਦੀ ਵੀ ਕੋਈ ਜਾਣਕਾਰੀ ਨਹੀਂ ਹੈ। ਕਾਰਪੋਰੇਸ਼ਨ ਮੁਲਾਜ਼ਮ ਟੀਨੂ ਦੇ ਮੁਤਾਬਕ ਉਹਨਾਂ ਦੇ ਪਿਛਲੇ ਸੱਤ ਦਿਨਾਂ ਤੋਂ ਗੈਸ ਕੰਪਨੀ ਨੂੰ ਲਿਖਤੀ ਰੂਪ ਵਿੱਚ ਆਗਾਹ ਕਰ ਦਿੱਤਾ ਗਿਆ ਸੀ, ਪਰ ਇਸ ਇਲਾਕੇ ਦੇ ਵਿੱਚ ਸੀਵਰੇਜ ਲਾਈਨ ਪਾਈਪ ਜਾ ਰਹੀ ਹੈ, ਜੋ ਕਿ ਪਿਪਲੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੁਤਲੀ ਘਰ ਇਲਾਕੇ ਦੀ ਇੱਕ ਗਲੀ ਤੱਕ ਜਾਂਦੀ ਹੈ ਅਤੇ ਇਹ ਗੈਸ ਇਹ ਜੋ ਗੈਸ ਦੀ ਲਾਈਨ ਹੈ ਉਹ ਅੱਠ ਤੋਂ ਦਸ ਫੁੱਟ ਤੱਕ ਡੂੰਘਾਈ ਵਿੱਚ ਪਾਈ ਜਾ ਰਹੀ ਸੀ, ਜਿਸ ਤੇ ਕੰਮ ਚੱਲ ਰਿਹਾ। ਹਾਲਾਂਕਿ ਇਸ ਦੇ ਬਾਵਜੂਦ ਗੈਸ ਲਾਈਨ ਨੂੰ ਨਾ ਸ਼ਿਫਟ ਕੀਤਾ ਗਿਆ ਅਤੇ ਨਾ ਹੀ ਸੰਭਾਲਣ ਦੀ ਸੁਵਿਧਾ ਉਪਲਬਧ ਕਰਵਾਈ ਗਈ ਅਤੇ ਜਦੋਂ ਸੀਵਰੇਜ ਕੰਮ ਦੌਰਾਨ ਲਗਭਗ ਢਾਈ ਫੁੱਟ ਤੇ ਖੁਦਾਈ ਹੋਈ ਤਾਂ ਗੈਸ ਲਾਈਨ ਡੈਮੇਜ ਹੋ ਗਈ ਤੇ ਇਹਨਾਂ ਹਾਲਾਤਾਂ 'ਚ ਗੈਸ ਕੰਪਨੀ ਦੇ ਕਰਮਚਾਰੀ ਕੰਮ ਕਰਨ ਦੀ ਬਜਾਏ ਅੱਗੋਂ ਗੁੰਡਾਗਰਦੀ ਤੇ ਉਤਾਰੂ ਹੋ ਗਏ। ਦੱਸਦੇ ਕਿ ਇਹ ਇਲਜ਼ਾਮ ਲਗਾਏ ਗਏ ਨੇ, ਇਹ ਦੋਸ਼ ਲਗਾਏ ਗਏ ਨੇ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਦੇ ਵੱਲੋਂ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੀ ਨਾਮ ਜੀ?
ਉਹ ਸਰ ਤੁਸੀਂ ਆਹ ਤੇ ਕਢਾ ਦਿਓ।
ਨਾਮ ਦੱਸੋ। ਗੱਲ ਤੇ ਸੁਣ ਮੇਰੀ ਗੱਲ, ਨਾਮ ਤਾਂ ਬੋਲੋ।
ਉਹ ਨਹੀਂ ਸਰ, ਮੈਂ
ਆ ਜਾਓ। ਦੇਖੋ ਜੀ, ਜਿਹੜਾ ਸੀਵਰੇਜ ਦਾ ਕੰਮ ਚੱਲ ਰਿਹਾ ਸੀ ਉਹਨੂੰ ਰੋਕ ਦਿੱਤਾ ਗਿਆ ਔਰ ਜਿਹੜੀ ਇੱਥੇ ਗੈਸ ਲੀਕ ਹੋਈ ਹੈ, ਕੀ ਕਹੋਗੇ?
ਬ੍ਰਦਰ, ਇੱਦਾਂ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਆ, ਗੁਜਰਾਤ ਕੰਪਨੀ ਵਾਲੇ, ਅਸੀਂ ਇਹਨਾਂ ਨੂੰ ਪਿਛਲੇ ਸੱਤ ਡੇਜ਼ ਤੋਂ ਕਹਿ ਰਹੇ ਆ ਕਿ ਬਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ, ਜਿਹੜੀ ਕਿ ਸਾਡੀ ਅ, ਪਿਪਲੀ ਸਾਹਿਬ ਗੁਰਦੁਆਰਾ ਰੋਡ, ਸਮਿਟਰੀ ਬਾਜ਼ਾਰ, ਸਾਡਾ ਮਹਾਵੀਰ ਗਲੀ, ਕਪੂਰ ਵਾਲੀ ਗਲੀ ਔਰ ਸਾਡੀ ਅ, ਕਬਰ ਵਾਲੀ ਗਲੀ, ਇਸ ਜਿੰਨਾ ਸਮੁੱਚਾ ਇਲਾਕਾ ਹੈਗਾ ਜੀ, ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉੱਥੋਂ ਡਾਟ ਦੇ ਵਿੱਚ ਜਾ ਰਹੀ, ਉਹ ਲਾਈਨ ਡੈੱਡ ਹੋ ਚੁੱਕੀ ਹੈ ਜੀ। ਔਰ ਉਹ ਜਿਹੜੀ ਲਾਈਨ ਹੈ, ਉਹ ਸਾਡੀ ਲਾਈਨ ਬੈੱਡ ਲੈਵਲ ਤੇ ਕੋਈ ਲਗਭਗ ਅੱਠ ਤੋਂ ਦਸ ਫੀਟ ਦੇ ਉੱਤੇ ਹੈਗੀ ਹੈ ਜੀ। ਅਸੀਂ ਅਸੀਂ ਪਿਛਲੇ ਸੱਤ ਡੇਜ਼ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਬਈ ਜਿਹੜੀ ਬ੍ਰਦਰ ਜਿਹੜੀ ਤੁਹਾਡੀ ਗੈਸ ਲਾਈਨ ਹੈ, ਇਹਨਾਂ ਜਿਹੜੇ ਹੈੱਡ ਆਫ the department ਨੇ, ਸਤਿਅਨ ਤਰਵੇਦੀ ਜੀ ਨੇ, ਹੈੱਡ ਆਫ ਡਿਪਾਰਟਮੈਂਟ ਨੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਹੈ ਗੈਸ, ਇਹਨੂੰ ਸ਼ਿਫਟ ਕਰੋ ਉੱਥੋਂ। ਇਹਨਾਂ ਦੀ ਇੱਕ ਗੈਸ ਲਾਈਨ ਹੈ ਜਿਹੜੀ ਸਾਡੀ ਸੀਵਰੇਜ ਦੀ ਹੋਦੀ ਚੋਂ ਨਿਕਲੀ ਹੈ, ਜਿਹਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈੱਡ ਹੋ ਚੁੱਕਿਆ ਹੈਗਾ।
ਅਸੀਂ ਬੜੀ ਮੁਸ਼ਕਲ ਕਾਰਪੋਰੇਸ਼ਨ ਨੂੰ ਕਹਿ ਕੇ ਤਾਂ ਇਹਦੇ ਵਿੱਚ ਅਠਾਰਾਂ ਇੰਚ ਦਾ ਸੀਵਰੇਜ ਲਾਈਨ ਪਾਉਣ ਲੱਗੇ ਹੈਗੇ ਆ ਜੀ, ਜਿਹੜਾ ਕਿ ਸਾਡਾ ਅੱਠ ਤੋਂ ਦਸ ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ। ਚਲੋ, ਇਹਨਾਂ ਨੂੰ ਆਪਾਂ ਸੱਤ ਦਿਨ ਤੋਂ ਕਹਿ ਰਹੇ, ਸੱਤ ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ। ਐਟ the and ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ। ਸੋ ਇਹਨਾਂ ਨੇ ਆਪਣੀ ਇੱਥੇ ਟੀਮ ਭੇਜੀ, ਜਿਹੜੇ ਕਿ ਟੀਮ ਨੂੰ ਕੁਝ ਨਹੀਂ ਆਂਦਾ, ਉਹਨਾਂ ਨੂੰ ਕੋਈ ਨੌਲੇਜ ਨਹੀਂ ਆ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਹੈ, ਉਹ ਕਿਸ ਲੈਵਲ ਤੇ ਹੈਗੀ ਹੈ ਜੀ। ਜਦ ਦੇ ਟੀਮ ਇਹੀ ਆਪਣੀ, ਜਿਹੜੇ ਸਾਡੇ ਜਈ ਸਾਹਿਬ ਨੇ, ਸਾਡੀ ਜਿਹੜੇ ਟੀਮ ਮੈਂਬਰਸ ਨੇ ਕਾਰਪੋਰੇਸ਼ਨ ਦੇ, ਉਹ ਸਾਰੇ ਇੱਥੇ ਹੀ ਨੇ, ਮੌਜੂਦ ਨੇ। ਉਹਨਾਂ ਨੇ ਜਦੋਂ ਲਾਗੇ ਖਲੋ ਗਏ, ਕਹਿੰਦੇ ਜੀ ਚਾਰ ਫੁੱਟ ਦੇ ਸਾਡੀ ਗੈਸ ਲਾਈਨ ਆ ਤੇ ਚਾ- ਤੁਸੀਂ ਤਿੰਨ ਫੁੱਟ ਤੱਕ ਕੰਮ ਕਰੋ, ਤਿੰਨ ਫੁੱਟ ਤੋਂ ਬਾਅਦ ਤੁਸੀਂ ਥੋੜਾ ਮੈਨੂਅਲ ਕੰਮ ਕਰ ਲਓ। ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਰਪੋਰੇਸ਼ਨ ਦੀ ਸੁਪਰਵਿਜ਼ਨ ਵਿੱਚ ਸਾਡਾ ਕੰਮ ਚੱਲ ਰਿਹਾ ਜੀ। ਇਹਨਾਂ ਦਾ ਕੀ ਹੋਇਆ ਜੀ, ਇਹਨਾਂ ਦਾ ਜਦੋਂ ਅਸੀਂ ਦੋ ਫੁੱਟ ਗਏ ਆ, ਲਗਭਗ ਦੋ ਤੋਂ ਢਾਈ ਫੁੱਟ, ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ। ਉਹ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ ਦੋ ਸਵਾ ਦੋ ਢਾਈ ਫੁੱਟ ਤੇ ਸਾਡੀ ਲਾਈਨ ਹੈਗੀ ਆ। ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ, ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਉਹ ਵਾਲ ਦੇ ਲਾਗੇ ਰਵੇ ਜੀ, ਜਦ ਕਿ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ, ਉਹਨਾਂ ਨੂੰ ਕੰਮ ਆਂਦਾ ਹੀ ਨਹੀਂ। ਉਹ ਕੀ ਕਰਦੇ, ਉਹ ਇਹਨਾਂ ਨੇ ਕੋਈ ਲਫੰਡਰ ਅਹ, ਇਹਨਾਂ ਨੇ ਭਰਤੀ ਕੀਤੇ ਆ, ਬਦਮਾਸ਼ ਟਾਈਪ ਦੇ ਮੁੰਡੇ, ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ। ਉਹਨਾਂ ਨੂੰ ਇੱਕ ਕੰਮ ਆਂਦਾ, ਬਦਮਾਸ਼ੀ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ, ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ ਜੀ। ਬੜੀ ਮੁਸ਼ਕਲ ਇਹਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ। ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ। ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ, ਜਿਹੜੀ ਇਹ ਕਹਿ ਰਹੇ ਸਾਡੀ ਚਾਰ ਫੀਟ ਦੇ ਉੱਤੇ ਹੈਗੀ ਆ, ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ, ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਬਠਿੰਡਾ ਤੋਂ ਚੱਲਦੀ ਆ, ਉਹ ਇੱਥੋਂ ਨਹੀਂ ਬੰਦ ਹੋਣੀ, ਬਠਿੰਡਾ ਤੋਂ ਹੋਣੀ ਆ। ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ, ਇਹਦਾ ਮਤਲਬ ਆਪਾਂ ਕੋਈ ਕੰਮ ਕਰਾ ਹੀ ਨਹੀਂ ਸਕਦੇ, ਆਪਾਂ ਵਾਟਰ ਪਾਈਪ ਲਾਈਨ ਨਹੀਂ ਪਾ ਸਕਦੇ, ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ। ਇਹ ਅੱਗੋਂ ਕਿਸੇ ਨੂੰ ਇਹ ਕਿਸੇ ਨੂੰ ਡਾਈ ਨਹੀਂ ਦਿੰਦੇ। ਜੇ ਇਹਨਾਂ ਨਾਲ ਗੱਲ ਕਰੋ ਤੇ ਕੋਈ ਜਵਾਬ ਨਹੀਂ ਦਿੰਦੇ। ਇਹਦਾ ਮਤਲਬ ਆਪਾਂ ਸ਼ਹਿਰ ਵਾਸੀਆਂ ਦਾ ਕੰਮ ਹੋਣੀ ਤੇ ਕਰਾਂਗੇ ਨਹੀਂ। ਇਹ ਚੀਜ਼ ਹੋ ਗਈ ਨਾ ਜੀ।
ਲੱਗਦਾ ਨਹੀਂ ਕਿ ਇੱਥੇ ਰੇਹੜੀ ਮਾਰਕੀਟ ਪਿਆ, ਹੋਰ ਵੀ ਜਿਹੜੀਆਂ ਖਾਣ ਪੀਣ ਦੀਆਂ ਦੁਕਾਨਾਂ, ਰੈਸਟੋਰੈਂਟ ਦੁਕਾਨਾਂ ਨੇ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਭਾਜੀ, ਇਹ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਆ। ਇਹਦੇ ਅਹ, ਪਿਪਲੀ ਸਾਹਿਬ ਗੁਰਦੁਆਰਾ ਲਾਗੇ ਆ, ਇਹ ਤੇ ਸਮਝੋ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਕੋਈ ਮਿਸ ਹੈਪਨਿੰਗ ਨਹੀਂ ਹੋਈ, ਨਹੀਂ ਤੇ ਇਹਨਾਂ ਵੱਲੋਂ ਕੋਈ ਘਾਟ ਹੈਗੀ ਨਹੀਂ ਸੀ। ਇਹ ਅੱਜ ਇੱਥੇ ਬਲਾਸਟ ਹੀ ਹੋਣਾ ਸੀ ਜੋ ਸਿਸਟਮ ਹੈਗਾ ਸੀ। ਤੇ ਆਂਦਾ ਇਹਨਾਂ ਨੂੰ ਕੁਛ ਹੈਗਾ ਨਹੀਂ ਕਿਸੇ ਨੂੰ। ਫਿਰ ਸਭ ਤੋਂ ਵੱਡੀ ਗੱਲ, ਇਹਨਾਂ ਕੋਲ ਕੋਈ ਡਿਜ਼ਾਈਨ ਚਾਰਟ ਨਹੀਂ ਹੈਗਾ। ਦੱਸੋ, ਔਰ ਤੁਸੀਂ ਬਲੀਵ ਕਰੋਗੇ, ਇੱਕ ਜਗ੍ਹਾ ਤੋਂ ਮਤਲਬ ਦੋ ਢਾਈ ਫੁੱਟ ਤੋਂ ਤਿੰਨ ਤਿੰਨ ਗੈਸ ਪਾਈਪਲਾਈਨ ਜਾ ਰਹੀਆਂ ਨੇ। ਇੱਕ ਸਟੀਲ ਗੈਸ ਪਾਈਪਲਾਈਨ ਜਾ ਰਹੀ ਆ, ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾ ਰਹੀ ਆ, ਜਿਹੜੀ ਕਿ ਅੱਠ ਫੁੱਟ ਨੌਂ ਫੁੱਟ ਇਹਨਾਂ ਨੇ ਸਾਡੇ ਬੈੱਡ ਲੈਵਲ ਤੇ ਪਾਈ ਆ। ਮੈਂ ਹੁਣ ਇਹ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ। ਔਰ ਇੱਕ ਇਹਨੇ ਦੋ ਫੁੱਟ ਤੇ ਜਾ ਰਹੀ, ਇੱਕੇ ਜਗ੍ਹਾ ਤੋਂ ਤਿੰਨ ਤਿੰਨ ਗੈਸ ਲਾਈਨ ਜਾ ਰਹੀਆਂ ਨੇ।
ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਇੱਥੇ ਮੌਕੇ ਤੇ ਪਹੁੰਚੇ ਨੇ?
ਬਿਲਕੁਲ ਨਹੀਂ ਜੀ। ਸਤਿਅਨ ਤ੍ਰਿਵੇਦੀ ਜੀ ਨਾਲ ਮੇਰੀ ਪਿਛਲੇ ਸੱਤ ਦਿਨ ਤੋਂ ਗੱਲ ਹੋ ਰਹੀ ਹੈ ਜੀ, ਔਰ ਹੁਣ ਵੀ ਮੈਂ ਅਹ, ਇੱਕ ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ। ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ। ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ ਦੋ ਮਿੰਟ ਪਹਿਲਾਂ ਗੱਲ ਹੋਈ ਆ। ਇਹ ਹੁਣ ਆ ਗੈਸ ਲੀਕ ਹੋਈ ਨੂੰ ਇੱਕ ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ, ਤੇ ਦੋ ਮਿੰਟ ਪਹਿਲਾਂ ਗੱਲ ਹੋਈ, ਕਹਿੰਦੇ ਜੇ ਅੱਧੇ ਪੌਣੇ ਘੰਟੇ ਤੱਕ ਸਾਡੀ ਟੀਮ ਆ ਜਾਂਦੀ ਆ, ਸਾਡੇ ਇੰਜੀਨੀਅਰ ਆ ਜਾਂਦੇ ਹੈਗੇ। ਇਹ ਇਹਨਾਂ ਦਾ ਜਵਾਬ ਹੈ ਜੀ।
ਅੱਜ ਤੱਕ ਕੋਈ ਇੱਥੇ ਪਹੁੰਚੀ ਹੈ ਟੀਮ?
ਬਿਲਕੁਲ ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ। ਆ ਟਾਈਮ ਪੌਣੇ ਗਿਆਰਾਂ ਦਾ ਹੋ ਚੱਲਿਆ ਜੀ, ਹਲੇ ਤਾਂ ਕੋਈ ਨਹੀਂ ਆਇਆ ਜੀ। ਇਹ ਲਗਭਗ ਸਵਾ ਦਸ, ਦਸ ਵੀਹ ਦੇ ਇਹਨਾਂ ਦੀ ਲਾਈਨ ਲੀਕ ਹੋ ਗਈ ਸੀ ਜੀ, ਔਰ ਤੁਸੀਂ ਟਾਈਮ ਦੇਖ ਲਓ ਜੀ, ਹਲੇ ਤੱਕ ਕੋਈ ਨਹੀਂ ਆਇਆ ਜੀ।
ਹੁਣ ਇਹਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਜੇ ਲੀਕੇਜ ਚੱਲ ਰਹੀ?
ਇੱਦਾਂ ਜੀ, ਜਿਹੜੀ ਦੋ ਫੁੱਟ ਦੇ ਇਹਨਾਂ ਦੀ ਸਵਾ ਦੋ ਫੁੱਟ ਦੇ ਜਿਹੜੀ ਲਾਈਨ ਪਈ ਹੈ ਜੀ, ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ। ਜਿਹੜੀ ਇਹ ਕਹਿ ਰਹੇ ਆ ਸਾਡੀ ਚਾਰ ਫੁੱਟ ਦੇ ਆ, ਹੁਣ ਉਹਦਾ ਇਹਨਾਂ ਕੋਲ ਕੋਈ ਸਵਿਚ ਹੀ ਨਹੀਂ ਆ। ਉਹ ਬ- ਬਿਨਾਂ ਸਵਿਚ ਤੋਂ ਹੀ ਚੱਲਣ ਡਈ ਹੈ ਜੀ। ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਮ੍ਰਿਤਸਰ ਤਾਂ ਉੱਡੇਗਾ ਹੀ ਉੱਡੇਗਾ ਜੀ।
ਲੱਗਦਾ ਨਹੀਂ ਹੈ ਕਿ ਜਿਹੜੇ ਸੀਵਰੇਜ ਦੇ ਕੰਮ ਹੋਣ ਵਾਲੇ ਆ, ਜਿਵੇਂ ਪ- ਪਿਪਲੀ ਸਾਹਿਬ ਗੁਰਦੁਆਰਾ ਹੈ, ਕਪੂਰਾਂ ਵਾਲੀ ਗਲੀਆਂ ਨੇ, ਹੋਰ ਜਿਹੜੇ ਨਾਲ ਲੱਗਦੇ ਏਰੀਏ ਨੇ, ਉੱਥੇ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਉਹ ਜਾ ਰਿਹਾ ਵਾ, ਕਿਆ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ ਜਾਂ ਉਹਦਾ ਕੋਈ ਹੱਲ ਵੀ ਨਿਕਲੇਗਾ?
ਭਾਜੀ ਦੇਖੋ ਜੀ, ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਉਣਾ ਹੈ ਜੀ, ਚਾਹੇ ਜੋ ਮਰਜ਼ੀ ਹੋ ਜਾਏ ਜੀ। ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਨਾ ਹੈਗਾ ਜੀ। ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਣ ਦੇਵਾਂਗੇ ਜੀ। ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ। ਸੀਵਰੇਜ ਜਦੋਂ ਸਾਡੇ, ਮੈਂ ਇੱਕ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ, ਜਦੋਂ ਸਾਡੇ ਸੀਵਰੇਜ ਭਰਦੇ ਆ ਨਾ ਜੀ, ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ। ਔਰ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ। ਪੀਣ ਵਾਲੇ ਪਾਣੀ ਬਿਨਾਂ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ। ਔਰ ਅਸੀਂ ਆਪਣੇ ਇਲਾਕੇ ਵਾਲਿਆਂ ਨੂੰ ਪੀਣ ਵਾਲਾ ਪਾਣੀ ਕਿੱਦਾਂ ਗੰਦਾ ਦੇ ਦੇ ਸਕਦੇ? ਉਹਨਾਂ ਨੂੰ ਬੜੀ ਉਮੀਦਾਂ ਨੇ ਸਾਡੇ ਕੋਲ। ਇਹ ਸਾਡੇ ਕੋਲ ਇਲਾਕਾ ਅੱਜ ਕੋਈ ਵੀਹ ਬਾਈ ਸਾਲ ਬਾਅਦ ਆਇਆ ਜੀ। ਔਰ ਇਹਨਾਂ ਨੇ ਜਦੋਂ ਅਸੀਂ ਇਹਨਾਂ ਦੇ ਇਲਾਕੇ 'ਚ ਗਏ ਸੀ ਫਸਟ ਟਾਈਮ, ਇਹਨਾਂ ਦੀ ਇੱਕੋ ਡਿਮਾਂਡ ਸੀ ਕਿ ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ। ਐਜ਼ ਪਰ ਪ੍ਰੋਮਿਸ ਅਸੀਂ ਆਪਣਾ ਉਹ ਵਾਲਾ ਕੰਮ ਕਰ ਰਹੇ ਹਾਂ ਜੀ। ਪਰ ਜੋ ਇਹ ਗੈਸ ਪਾਈਪ ਲਾਈਨ ਦੀ ਜੋ ਗੁਜਰਾਤ ਦੀ ਇਹ ਹੁਣ ਤੱਕ ਦਾ ਇਹ ਆਪਣਾ ਸਿਸਟਮ ਹੈ ਜੀ, ਇਹ ਤੇ ਇਹ ਤਾਂ ਸਾਨੂੰ ਇਹ ਤਾਂ ਕੰਮ ਲੈ- ਕੋਈ ਹੋਏਗਾ ਹੀ ਨਹੀਂ ਜੀ। ਸਾਡਾ ਕੋਈ ਸਾਡੇ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣਗੇ ਨਹੀਂ, ਇਹ ਤਾਂ ਰੁਕੇ ਹੀ ਰਹਿਣਗੇ ਜੀ ਇੱਦਾਂ ਤਾਂ।
ਕਿਆ ਇਸ ਸੰਬੰਧੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੱਕ ਕੋਈ ਇਨਫੋਰਮੇਸ਼ਨ?
ਇਹਦੇ ਵਿੱਚ ਜੀ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਹਾਇਰ ਸਾਡੇ ਅ, ਹੈਗੇ ਨੇ, ਸਾਡੇ ਕਮਿਸ਼ਨਰ ਸਾਹਿਬ ਨੇ, ਸਾਡੇ ਜੇਸੀ ਸਾਹਿਬ ਨੇ, ਐਡੀਸ਼ਨਲ ਕਮਿਸ਼ਨਰ ਸਾਹਿਬ ਨੇ, ਉਹਨਾਂ ਦੀ ਨੌਲੇਜ ਚੋਂ ਆਪਾਂ ਨਿਕਾਲਤਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਤਾ ਜੀ ਕਿ ਇਹ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ, ਕਿੱਦਾਂ ਦਾ ਬਿਹੇਵੀਅਰ ਹੈ ਜੀ ਇਹਨਾਂ ਦਾ ਜੀ। ਔਰ ਅਸੀਂ ਆਪਣੇ ਜਿਹੜਾ ਜਿੰਨਾ ਡਿਪਾਰਟਮੈਂਟ ਉਹਦੀ ਨੌਲੇਜ ਚੋਂ ਲੈਣ ਦਾ ਜੀ। ਇਹ ਹੁਣ ਗੁਜਰਾਤ ਗੈਸ ਨੇ ਕੀ ਕੀਤਾ, ਇਹ ਤਾਂ ਉਹੀ ਦੱਸ ਪਾਣਗੇ ਜੀ। ਜੋ ਸਾਡੀ ਨੌਲੇਜ ਦੇ ਅਕੋਰਡਿੰਗਲੀ ਇਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। Thank you.